ਮਸੂਦ ਮੱਲ੍ਹੀ Punjabi Radio USA ਦੇ ਯੂਬਾ ਸਿਟੀ ਸਜੇ ਇਸ ਸਟਾਲ ਦੇ ਉੱਤੇ ਆਪ ਸਭ ਨੂੰ ਜੀ ਆਇਆਂ ਨੂੰ ਕਹਿੰਦਾ। 46ਵਾਂ ਮਹਾਨ ਨਗਰ ਕੀਰਤਨ ਆ ਜਿਹੜਾ ਉਹ ਆਪਣੀ ਪੂਰੀ ਸ਼ਰਧਾ ਦੇ ਨਾਲ ਜਾਰੀ ਹੈ। ਖੁਸ਼ੀ ਉਦੋਂ ਹੁੰਦੀ ਹੈ, ਵੈਸੇ ਤੇ ਸਾਡੇ ਸਟਾਲ ਤੇ ਇਹਨਾਂ ਤਿੰਨਾਂ ਦਿਨਾਂ 'ਚ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਸਰੋਤੇ, ਸਾਡੇ ਚਾਹਤਕਾਰ ਸਾਨੂੰ ਮਿਲਣ ਆਉਂਦੇ ਆ, ਪਰ ਉਦੋਂ ਚਾਅ ਹੋਰ ਵੱਧ ਜਾਂਦਾ ਹੈ ਕਿ ਜਦੋਂ ਪੰਜਾਬ ਦੀ ਧਰਤੀ ਤੋਂ ਕੋਈ ਆਉਂਦਾ ਹੈ ਔਰ ਉਚੇਚ ਤੌਰ ਤੇ ਸਾਨੂੰ ਮਿਲਣ ਆਉਂਦਾ ਹੈ। ਇਹੋ ਜਿਹੇ ਕੁਝ ਜੀ ਸਾਡੇ ਨਾਲ ਨੇ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਦੱਸੋ।
ਵਰਿੰਦਰ kaur.
ਔਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ।
ਮੇਰਾ ਨਾਮ ਸ਼ਬਦ ਹੈ।
ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਣਾ।
ਦਰਸ਼ਨ ਸਿੰਘ।
ਦਰਸ਼ਨ ਸਿੰਘ ਜੀ ਔਰ ਉਹਨਾਂ ਦਾ ਪਰਿਵਾਰ ਹੈ ਜਿਹੜਾ ਸਾਡੇ ਨਾਲ ਮੌਜੂਦ ਹੈ। ਦਰਸ਼ਨ ਸਿੰਘ ਜੀ, ਪਹਿਲਾਂ ਤੇ ਬਹੁਤ ਬਹੁਤ ਅੱਜ ਦੇ ਇਸ ਸਮਾਗਮ ਦੀਆਂ, ਗੁਰਪੁਰਬ ਦੀਆਂ ਆਪ ਜੀ ਨੂੰ ਵਧਾਈਆਂ।
ਜੀ, ਆਪ ਜੀ ਨੂੰ, ਸਾਰੀ ਸੰਗਤ ਨੂੰ ਵਧਾਈਆਂ ਸਰ।
ਕੀ ਕਹੋਗੇ Punjabi Radio USA ਬਾਰੇ, ਜਿਹਨੇ ਸੱਤ ਸਮੁੰਦਰ ਪਾਰ ਵੀ ਤੁਹਾਨੂੰ Punjabi ਦੇ ਨਾਲ ਸਾਡੇ ਨਾਲ ਜੋੜਿਆ?
ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਬਹੁਤ ਵਧੀਆ ਦਿਖਾਲਦੇ ਜਿਹੜਾ ਵੀ ਹੈ ਚੈਨਲ, ਬਹੁਤ ਵਧੀਆ।
ਕੀ ਕਹੋਗੇ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਇਸ ਮੌਕੇ?
ਇਸ ਮੌਕੇ ਸਾਰੇ ਉਹਦੀਆਂ ਲੱਖ ਲੱਖ ਵਧਾਈਆਂ। ਹਰ ਇੱਕ ਬੰਦੇ ਨੂੰ ਹਮੇਸ਼ਾ ਆਉਣਾ ਚਾਹੀਦਾ, ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ।
ਪੰਜਾਬ ਤੋਂ ਕਿੱਥੋਂ ਆਉਣਾ ਹੋਇਆ?
ਪੰਜਾਬ ਤੋਂ ਜਲੰਧਰ ਤੋਂ।
ਅੱਛਾ, ਕੋਈ ਥਾਂ ਟਿਕਾਣਾ, ਡਾਕਖਾਨਾ?
ਡਾਕਖਾਨਾ ਤਾਂ ਅੱਗੇ ਹੈਗਾ ਕਾਲਾ ਸਿੰਘਾਂ।
ਅੱਛਾ ਅੱਛਾ, ਕਾਲਾ ਸਿੰਘ ਪਿੰਡ ਤੋਂ ਜੀ।
ਹਾਂਜੀ, ਹਾਂਜੀ।
ਚਲੋ, ਜੀ ਆਇਆਂ ਨੂੰ ਜੀ ਤੁਹਾਨੂੰ।
ਹਾਂਜੀ ਜੀ। ਅੱਜ ਤੋਂ ਕੋਈ 10 ਸਾਲ ਪਹਿਲਾਂ ਸੁਣਿਆ ਸੀ, ਭਾਈ ਪਰਮਜੀਤ ਸਿੰਘ ਖਾਲਸਾ, ਉਹ ਕਥਾਵਾਚਕ ਆ, ਉਹਨਾਂ ਨੇ ਦੱਸਿਆ ਸੀ ਕਿ ਯੂਬਾ ਸਿਟੀ 'ਚ ਇੱਕ ਨਗਰ ਕੀਰਤਨ ਲੱਗਾ ਜਿਹੜਾ ਬਾਹਰ ਤੋਂ ਦੁਨੀਆ, ਸਾਰੇ ਬਾਹਰ ਤੋਂ ਦੁਨੀਆ ਪਹੁੰਚਦੀ ਆ। ਉਦੋਂ ਤੋਂ ਮੇਰੇ ਦਿਲ 'ਚ ਤਮੰਨਾ ਸੀ ਕਿ ਕਦੀ ਨਾ ਕਦੀ ਜ਼ਿੰਦਗੀ 'ਚ, ਹਾਂ, ਜਾਣਾ। ਇਸ ਕਰਕੇ ਸਪੈਸ਼ਲ ਆਏ ਹਾਂ ਅਸੀਂ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ ਜੀ। ਤੁਹਾਡਾ ਭੈਣ ਜੀ ਕੀ ਵਿਚਾਰ?
ਵਿਚਾਰ ਇਹ ਹੈ ਜੀ, ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸੀਗਾ, ਪਰ ਇੱਕੋ ਹੀ ਸਾਡੀ ਗੁਜ਼ਾਰਿਸ਼ ਹੈ ਕਿ ਜਿੱਥੇ ਬੱਸਾਂ ਦਾ ਪ੍ਰਬੰਧ ਸੀ ਜੀ, ਉੱਥੇ ਪਾਣੀ ਦਾ ਪ੍ਰਬੰਧ ਵੀ ਹੋ ਜਾਵੇ ਅੱਗੇ ਤੋਂ। ਤੇ ਉੱਥੇ ਸੰਗਤਾਂ ਨੂੰ ਥੋੜ੍ਹਾ ਵੇਟ ਕਰਨੀ ਪਈ ਸੀ, 1 ਘੰਟਾ, ਅੱਧਾ ਘੰਟਾ। ਇੱਧਰ ਬਹੁਤ ਵਧੀਆ ਪ੍ਰੋਗਰਾਮ ਆ ਤੇ ਸਾਰਿਆਂ ਨੇ ਬਹੁਤ ਸੋਹਣੀਆਂ ਪੱਗਾਂ ਸਜਾ ਕੇ ਲੋਕੀ ਹੁੰਮ ਹੁਮਾ ਕੇ ਪਹੁੰਚੇ ਹੋਏ ਆ ਤੇ ਬਹੁਤ ਵਧੀਆ ਲੱਗ ਰਿਹਾ।
ਬੜੀ ਬੜੀ ਮਿਹਰਬਾਨੀ, ਤੁਸੀਂ ਆਏ ਔਰ Punjabi Radio USA ਨੂੰ ਇਹ ਮਾਣ ਬਖਸ਼ਿਆ। ਬਹੁਤ ਧੰਨਵਾਦ ਤੁਹਾਡਾ ਵੀ ਜੀ। Thank you ਜੀ।